ਮਿਲਾਲ ਦੇਨ ਲਾਲ ਜੀ ਜੀ ਇਥੇ ਹੈ ਸੀ ਗਾਦੀ ਚੋਰੀ ਹੋ ਗਈ ਚੋਰੀ ਹੋਈ ਸੀ ਸਤੇ ਦੇ ਚਾਰ ਘਰ ਲੁੱਟ ਕੇ ਲੈ ਕੋਈ ਪਤਾ ਨਹੀਂ ਜਲੇ ਆਵੇ ਸੋਨਾ ਗਹਿਣਾ ਜੋ ਵੀ ਪੈਸਾ ਤੇਲਾ ਸਾਰਾ ਚਲ ਗਿਆ ਕੁੜੀ ਦਾ ਵਿਆਹ ਦੱਸਿਆ ਸੀ ਕੁੜੀ ਦਾ ਵਿਆਹ ਰੱਖਿਆ ਸੀ ਆ ਵਾ ਰਾਤੀ ਜਾਗਾ ਨਾ ਕੱਲ ਪੈਸੇ ਲਿਆ ਗਿਆ ਸੀ ਕਿ ਰੱਖੇ ਦੇ ਆਦਾ ਉਹ ਲੈ ਕੇ ਲੁੱਟ ਲੱਟ ਕੇ ਉਲਕਾ ਦਾ ਵਿਆਹ ਗਰੀਬ ਮਾਰੇ ਕੀ ਮੰਗ ਕੀ ਮੰਗ ਕਰਦੇ ਹੋ ਪੁਲਿਸ ਹੈ ਪੁਲਿਸ ਤੋਂ ਕੀ ਮੰਗ ਕਰਦੇ ਪਲੇਸ ਤੋਂ ਤਾਂ ਕਹਦੇ ਕਿ ਗਰੀਬਾਂ ਦੇ امداد ਕਰੋ ਅਸੀਂ ਤੇ ਫੜੇ ਨਹੀਂ ਗਏ ਤੁਸੀਂ ਫੜੋ ਜੇ ਫੜਾਂਦੇ ਤਾਂ ਨੀ ਤੁਹਾਨੂੰ امداد ਕਰੋ ਅਜੀ ਗਰੀਬ ਮਾਰੇਗੇ ਜੇ ਤੁਹਾਨੂੰ ਕੀ ਹੋਇਆ ਸੀ ਰਾਤ ਅਜੀ ਰਾਤ ਨਹੀਂ ਸੁੱਤੇ ਸੀਗੇ ਤੇ ਸਵੇਰ ਦੇਖਣ ਨਗਰ ਸਾਰੇ ਸਮਾਨ ਬੰਦ ਤੇ ਪਿਆ ਸੀਗਾ ਦੇ ਗਹਿਣੇ ਗੁਣੇ ਸੀਗੇ ਤਾਂ 60000 ਰੁਪਏ ਸੀਗੇ ਪੈਸੇ ਗੈਨੇ ਕਿਸ ਵਾਸਤੇ ਬਣਾਏ ਸੀਗੇ ਮੇਰਾ ਵਾਸਤੇ ਵਿਆਹ ਹਾਂਜੀ ਵਿਆਹ ਸੀਗਾ द पैके अंदर रखे ऐसे किये तो दास के दिन बयान हो जाएगी। मोनो बोश ने पढ़ा। पुलिस आई सी। हाँ जी ओ तो मौका कार के किये, देख दूं के जालेंगे। चर्बां के भी आए सी। सारा वो लेके ईमान कर देती है कौन पुलिस की? देखो जो घोटन कारों से दिन मिलोगे। की ना पता। बिशीर। बिशीर की क्या मामला है रात क 5 ਵਜੇ ਤੱਕ ਸਾਨੂੰ ਕੋਈ ਪਤਾ ਨਹੀਂ ਕੋਈ ਸਪਰੇ ਸੁੱਟ ਗਏ ਸੀ ਕੋਈ ਪਤਾ ਨਹੀਂ ਕੀ ਹੋਇਆ ਕੀ ਲੈ ਕੇ ਕੀ ਕੀਤਾ ਠੀਕ ਹੈ ਮੋਬਾਈਲ ਵੀ ਲੈ ਕੇ ਦੇ ਨਾ ਮੇਰਾ ਠੀਕ ਹੈ ਜਿਹੜੇ 2 ਮਾਸ ਹੋ ਗਏ ਆ ਪੈਸੇ ਸੀ ਸਭ ਕੁਝ ਲੈ ਕੇ ਗਏ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਅਸੀਂ ਇੱਥੇ ਮੰਗਤਾ ਤੇ ਜਲਦ ਤੋਂ ਜਲਦ ਫੰਡ ਸਾਡੇ ਮਿਲੇ ਜਾਵੇ ਮਤਲਬ ਹੀ ਨੰਤ ਦੇ ਨਰਾਸ਼ ਕਲੇ ਅਜਿਹੀ ਕੀ ਰੱਖੀ ਕੀ ਹੋਇਆ ਸੀ ਰਾਤ ਨੂੰ ਪੈਸੇ ਗੁਹੇ ਤੇ ਕੋਈ ਗਹਿਣੇ ਗੁਣੇ ਚੋਰੀ ਕਰਕੇ ਰਾਤ ਲੈ ਗਏ ਹਾਂਜੀ ਕਿੰਨੇ ਘਰ ਵੀ ਜਿਹੜੇ ਚੋਰੀ ਹੋਈ ਹੈ ਲੱਗਦਾ ਓਏ 4 ਪੁਆਇੰਟ ਘਰ ਐ ਇੱਥੇ 4 ਘਰ ਤੇ ਇੱਥੇ ਤੇ ਇੱਕ ਘਰ ਉਹ ਥੰਡੇ ਕਰਕੇ ਜਾ ਗਏ ਅਸੀਂ ਸੁੱਤੇ ਹੀ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕਿਹਨਾਂ ਨਿਸ਼ਾਨ ਹੈ ਲੱਗਦਾ ਮਤਲਬ ਪੈਸੇ ਤਾਂ ਗੈਣੇ ਗੁਣੇ ਮਤਲਬ ਲੈ ਗਏ ਕੱਟ ਗਏ ਹਾਂਜੀ ਪੁਲਿਸ ਵੀ ਆਏ ਮੋਕਾ ਕਰਦੇ ਵੀ ਪੁਲਿਸ ਸਰ ਇਹ ਕਹਿੰਦੇ ਸਾਡਾ ਮਤਲਬ ਜਿਹੜਾ ਹੈਗਾ ਜੋ ਪ੍ਰਸ਼ਾਸਨ ਤੋਂ ਹਲ ਹੁੰਦਾ ਕਾਰਵਾਈ ਕਰੋ ਉਕੀ ਨਾ ਮੇਰਾ ਨਾਮ ਸੰਦੀਨ ਅਸਲ ਵਿੱਚ ਕੀ ਮਾਮਲਾ ਹੈ ਰਾਤ ਜਿਹੜੀ ਚੋਰੀ ਹੋਈ ਹੈ ਤੁਹਾਡੇ ਡੇਰਿਆਂ ਦੇ ਵਿੱਚ ਦੇਖੋ ਰਾਤ ਸਾਡੇ ਨਾਲ ਤੋਂ ਪੰਜਾਂ ਡੇਰਿਆਂ ਚੋਰੀ ਹੋਈ ਹੈ ਤੇ ਇਹ ਮੁੰਡਾ ਮੇਰਾ ਬशीर ਕੋਈ ਦੋ ਤੋਂ ਲੈ ਕੇ ਨਾ ਮਤਲਬ ਪੰਜ ਤੋਂ ਅੰਦਰਾਂ ਦੇ ਚੋਰੀ ਹੋਈ ਕੋਈ ਇਦਾਂ ਦੇ ਕੋਈ ਸਪਰੇ ਕੋਈ ਦਵਾਈ ਮੁੰਡੇ ਦੇ ਵਿੱਚ ਸੁੱਟਦੀ ਮੁੰਡੇ ਨੂੰ ਬਾਜੇ ਹੋਸ਼ ਨਹੀਂ ਆਂਦੀ ਬਾਕੀ ਕੁੱਤੀ ਹੈ ਇੱਕ ਬੱਚੇ ਸੂਈ ਦੀ ਉਹ ਵਜੇ ਹੋਣ ਉੱਠਣ ਲੱਗੇ ਉਹ ਤੋਂ ਕੋਈ ਸੱਤੇ ਘਰਦੀ ਤੇ ਇੱਕ ਮੇਰਾ ਭਰਾ ਹੈ ਮੇਰੇ ਸਗੀ ਭਤੀਜੇ ਦਾ ਵਿਆਹ ਹੀ ਉਥੋਂ ਟੂਮਾ ਵੀ ਲੈ ਕੇ ਸਾਰੀਆਂ ਰੁਪਈਆ ਕੋਈ 72000 ਲੈ ਕੇ ਰਿਸੀਆਂ ਜ਼ਮੀਨ ਦੀ ਉਹ ਵੀ ਲੈ ਗਏ ਤੇ ਸਾਡੇ ਇਹੋ ਯਾਰ ਦੇ ਪ੍ਰਸ਼ਾਸ਼ਨ ਅੱਗੇ ਵੀ ਸਾਡੇ ਕੋਲ ਸਾਡਾ ਨਿਆ ਹੋਣਾ ਚਾਹੀਦਾ ਸਾਡੇ ਕੋਲ ਚੋਰੀ ਸਾਨੂੰ ਮਿਲਣੀ ਚਾਹੀਦੀ ਹੈ ਬਾਕੀ 94 ਜਲਦੋ ਜਲ ਜਿੰਨੇ ਕੋਸ਼ੇ ਫੜੋ ਇਹਨਾਂ ਨੂੰ ਹੋਰ ਅਸੀਂ ਕੀ ਕਹਿ ਸਕਦੇ ਹਾਂ